देश की हिम्मत, देश की ताकत, देश की हिम्मत, देश की ताकत, देश की हिम्मत।
NSS, ਰਾਸ਼ਟਰੀ ਸੇਵਾ ਯੋਜਨਾ। ਜਦੋਂ ਗੱਲ NSS ਦੀ ਚੱਲਦੀ ਹੈ ਤਾਂ ਦੇਸ਼ ਭਗਤੀ ਦੀ, ਦੇਸ਼ ਸੇਵਾ ਦੀ ਗੱਲ ਜ਼ਰੂਰ ਕੀਤੀ ਜਾਂਦੀ ਹੈ। ਅੱਜ ਗੱਲ ਕਰਾਂਗੇ ਬਿਕਰਮ ਕਾਲਜ ਆਫ ਕਾਮਰਸ, ਉਹ ਸਰਕਾਰੀ ਕਾਲਜ ਜੋ ਪੰਜਾਬ ਵਿੱਚ ਨੰਬਰ 1 ਕਾਲਜ ਗਿਣਿਆ ਜਾਂਦਾ ਹੈ। ਉਸ ਕਾਲਜ ਵਿੱਚੋਂ ਅੱਜ 50 ਬੱਚੇ NSS ਦੇ ਪਿੰਡ ਉੱਚਾ ਗਰਾਓ ਸਰਕਾਰੀ ਸਮਾਰਟ ਸਕੂਲ ਦੇ ਵਿੱਚ ਅੱਜ ਪਹੁੰਚੇ ਨੇ। ਵੱਖ-ਵੱਖ ਪ੍ਰੋਗਰਾਮ ਜੋ ਲੋਕ ਸੇਵਾ ਦੇ ਪ੍ਰੋਗਰਾਮ ਨੇ, ਜਾਗਰੂਕਤਾ ਮੁਹਿੰਮਾਂ ਨੇ, ਉਹਨੂੰ ਲੈ ਕੇ ਪਹੁੰਚੇ ਨੇ। 7 ਰੋਜ਼ਾ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ, ਜਿਸ ਵਿੱਚ ਅੱਜ ਦੇ ਦਿਨ ਕੈਂਪ ਦੇ ਦੂਸਰੇ ਦਿਨ ਪਿੰਡ ਦੇ ਵਿੱਚ ਇੱਕ ਰੈਲੀ ਔਰਤਾਂ ਨੂੰ ਜਾਗਰੂਕ ਕਰਨ ਹਿੱਤ ਨਿਕਾਲੀ ਜਾ ਰਹੀ ਹੈ। ਉਸ ਦੇ ਨਾਲ ਪਿੰਡਾਂ ਵਿੱਚ ਔਰਤਾਂ ਨੂੰ ਸਿਹਤ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ, ਨਾਲ ਹੀ ਨਸ਼ਿਆਂ ਉੱਤੇ ਨੌਜਵਾਨਾਂ ਤੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਪਿੰਡ ਵਿੱਚ ਸਾਫ਼ ਸਫਾਈ ਨੂੰ ਹੋਰ ਮਜ਼ਬੂਤ ਕਰਨ ਲਈ ਲੋਕਾਂ ਨੂੰ ਸੁਨੇਹਾ ਦੇਣ ਦੇ ਲਈ ਬੱਚਿਆਂ ਵੱਲੋਂ ਪਲਾਸਟਿਕ ਮੁਕਤ ਪਿੰਡ ਬਣਾਉਣ ਦਾ ਪ੍ਰਣ ਕੀਤਾ ਗਿਆ ਹੈ।
ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਉੱਚਾ ਗਾਉਂ ਦੇ ਵਿਹੜੇ ਵਿੱਚ ਸਰਕਾਰੀ ਬਿਕਰਮ ਕਾਲਜ ਆਫ ਕਾਮਰਸ ਪਟਿਆਲਾ ਤੋਂ NSS ਦਾ ਕੈਂਪ ਦੇ ਰੂਪ 'ਚ ਪ੍ਰੋਫੈਸਰ ਰਾਮ ਕੁਮਾਰ ਜੀ, ਪ੍ਰੋਗਰਾਮ ਅਫਸਰ, ਸ਼੍ਰੀਮਤੀ ਸਤਿੰਦਰ ਕੌਰ ਜੀ, ਮੈਡਮ ਸ਼ਸ਼ੀ ਬਾਲਾ ਜੀ, ਜਤਿੰਦਰ ਗਰੇਵਾਲ ਜੀ, ਸੋਸ਼ਲ ਵਰਕਰ, ਪਰਵਿੰਦਰ ਭਲਵਾਨ ਜੀ, ਮੈਡਮ RupinderKaur ਅਤੇ ਬਹੁਤ ਹੀ ਪਿਆਰੇ ਬੱਚਿਓ, ਇਸ ਵਿਹੜੇ ਵਿੱਚ ਆਉਣ ਤੇ ਆਪ ਸਭ ਦਾ ਨਿੱਘਾ ਸਵਾਗਤ।
ਪਹਿਲਾਂ ਤੇ ਮੈਂ ਸਰਕਾਰੀ ਸਕੂਲ ਉੱਚਾ ਗਾਉਂ ਦੇ ਪ੍ਰਿੰਸੀਪਲ ਸਰਦਾਰ ਕੁਲਦੀਪ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ 7 ਰੋਜ਼ਾ ਕੈਂਪ NSS ਦੇ ਲਈ ਸਾਨੂੰ ਆਪਣਾ ਸਕੂਲ ਦਾ ਸਥਾਨ ਪ੍ਰੋਵਾਈਡ ਕੀਤਾ। ਤੇ ਪਿੰਡ ਦੇ ਸਰਪੰਚ ਸ਼੍ਰੀ ਲਾਲਾ ਖਾਨ ਜੀ, ਜਿਨ੍ਹਾਂ ਨੇ ਪਿਛਲੇ 4-5 ਦਿਨਾਂ ਤੋਂ ਸਾਡੀ ਇੰਨੀ ਕੋਆਪਰੇਸ਼ਨ ਕੀਤੀ ਹੈ ਕਿ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਸਾਡੀ ਮਦਦ ਕੀਤੀ ਹੈ। ਮੈਂ ਇਸ ਕੈਂਪ ਦੇ ਬੀਇੰਗ ਏ ਪ੍ਰੋਗਰਾਮ ਆਫੀਸਰ ਹੋਣ ਦੇ ਨਾਤੇ ਇਹਨਾਂ 7 ਦਿਨਾਂ ਦੇ ਵਿੱਚ ਅਸੀਂ ਪਿੰਡ ਦੇ ਵਿੱਚ ਸਾਫ਼ ਸਫਾਈ, ਔਰਤਾਂ ਦੀ ਜਾਗਰੂਕਤਾ, ਨਸ਼ਾ ਵਿਰੁੱਧ, ਹੋਰ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਪਿੰਡ ਵਾਸੀਆਂ ਨੂੰ ਤੇ ਇਹਨਾਂ ਦੀ ਮਦਦ ਦੇ ਨਾਲ ਅਸੀਂ ਜਾਗਰੂਕ ਕਰਾਂਗੇ। ਇਸ ਤੋਂ ਇਲਾਵਾ ਕਾਲਜ ਕੈਂਪਸ ਦੇ ਵਿੱਚ ਵੱਖ-ਵੱਖ ਵਿਸ਼ਿਆਂ ਦੇ ਉੱਤੇ ਮਾਹਿਰ ਲੈਕਚਰ ਕਰਾਏ ਜਾਣਗੇ, ਜਿੱਦਾਂ ਕਾਨੂੰਨੀ ਵਿਵਸਥਾ, ਅੱਗ ਬੁਝਾਊ ਆ, ਹੋਰ ਫਸਟ ਏਡ ਆ। ਇਸ ਦੇ ਨਾਲ ਹੀ ਅਸੀਂ ਕਾਲਜ ਦੇ ਵਿੱਚ ਖੇਡ ਸਮਾਰੋਹ ਵੀ ਆਯੋਜਿਤ ਕਰ ਰਹੇ ਹਾਂ, ਜੋ ਕਿ ਬੱਚਿਆਂ ਦੇ ਵਿੱਚ ਇੱਕ ਉਹਨਾਂ ਦੇ ਵੱਡਮੁੱਲਾ ਵਿਕਾਸ ਕਰਨ ਦੇ ਵਿੱਚ ਸਹਾਈ ਹੋਣਗੇ।
ਸਰ, ਜਿਵੇਂ ਆਪ ਜੀ ਦਾ ਕਾਲਜ ਬੜਾ ਪੰਜਾਬ ਦਾ ਇੱਕ ਪਹਿਲੀਆਂ ਸ਼੍ਰੇਣੀਆਂ 'ਚ ਆਉਂਦਾ ਜਿਹੜਾ ਕਾਲਜ ਹੈ, ਤੇ ਬੱਚੇ ਸ਼ਹਿਰਾਂ ਦੇ ਨੇ ਔਰ ਆਪਣੀ ਐਜੂਕੇਸ਼ਨ ਵੀ ਥੋੜ੍ਹੀ ਹਾਰਡ ਹੈ, ਤੇ ਬੱਚਿਆਂ ਦਾ ਕਿੰਨਾ ਕੁ ਇੰਟਰਸਟ ਹੈ ਤੇ ਤੁਸੀਂ ਕੀ ਸੋਚਦੇ ਹੋ, ਕਿੰਨੀ ਕੁ ਪੋਜ਼ੀਟਿਵਿਟੀ ਬਣ ਜਾਂਦੀ ਹੈ ਬੱਚਿਆਂ 'ਚ ਇਹਨਾਂ ਕੰਮਾਂ ਨਾਲ?
ਦੇਖੋ ਜੀ, ਤੁਸੀਂ ਬੱਚਿਆਂ ਦਾ ਜਿਹੜਾ ਉਤਸ਼ਾਹ ਦੇਖਦੇ ਹੀ ਪਏ ਹੋ, ਮੇਰੇ ਨਾਲ ਪੂਰੀ ਬੱਸ ਭਰ ਕੇ ਆਏ ਨੇ। ਸਾਰੇ ਬੱਚੇ ਜਿਹੜੇ ਨੇ ਸ਼ਹਿਰਾਂ ਦੇ ਬਿਲੋਂਗ ਕਰਦੇ ਨੇ, ਪਰ ਪਿੰਡ ਦੇ ਵਿੱਚ ਆ ਕੇ ਉਹ ਇੰਨੀ ਖੁਸ਼ੀ ਮਹਿਸੂਸ ਕਰ ਰਹੇ ਨੇ। ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੇ ਮਿਲਣਾ, ਉਹਨਾਂ ਦੇ ਨਾਲ ਆਪਣਾ ਪ੍ਰੇਮ ਪਿਆਰ ਵਧਾਉਣਗੇ ਤੇ ਇਹਨਾਂ ਨੂੰ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਪ੍ਰੇਰਿਤ ਕਰਨਗੇ ਕਿ ਉਚੇਰੀ ਸਿੱਖਿਆ ਜਿਹੜੀ ਆ ਉਹ ਕਿੱਦਾਂ ਪ੍ਰਾਪਤ ਕਰ ਸਕਦੇ ਤੇ ਆਪਣੇ ਕਾਲਜ ਦੇ ਬਾਰੇ ਐਡਮਿਸ਼ਨ ਲੈਣ ਜਾਂ ਹੋਰ ਵਿੱਦਿਆ ਲੈਣ ਦੇ ਵਿੱਚ ਉਹ ਆਪਣੀ ਜਿਹੜੀ ਆ ਮੁਹਾਰਤ ਜਿਹੜੀ ਆ ਸਾਂਝੀ ਕਰਨਗੇ।
ਗੱਲ ਹੁੰਦਾ ਵੀ ਗੁਰੂ ਬਿਨਾਂ ਗਤੀ ਨਹੀਂ, ਤੇ ਗੁਰੂ 'ਚ ਜੇ ਪਹਿਲਾ ਦਰਜਾ ਮੈਂ ਦੇਣਾ ਤੇ ਮੈਂ ਟੀਚਰ ਨੂੰ ਹੀ ਦੇਣਾ, ਕਿਉਂਕਿ ਦੂਸਰੇ ਗੁਰੂ ਤਾਂ ਸਾਡੇ ਪਰਸਨਲ ਨੇ। ਜਦੋਂ ਆਪਾਂ ਧਰਮ ਦੀ ਗੁਰੂ ਦੀ ਗੱਲ ਕਰਦੇ ਹਾਂ, that is our very personal issue, ਆਪਾਂ ਕਿਹਨੂੰ ਮੰਨਦੇ ਹਾਂ, ਕਿਹਦੀ ਪੂਜਾ ਕਰਦੇ ਹਾਂ, ਪਰ ਇੱਕੋ ਜਗਤ ਗੁਰੂ ਅਸੀਂ ਗਿਣਦੇ ਹਾਂ ਤੇ ਉਹਨਾਂ ਨੂੰ ਜਿਹੜੇ ਖੁੱਲ੍ਹੇ ਰੂਪ ਦੇ ਵਿੱਚ ਸਿੱਖਿਅਤ ਕਰਦੇ ਨੇ ਲੋਕਾਂ ਨੂੰ। ਤੇ ਉਹ ਮੈਨੂੰ ਲੱਗਦਾ ਵੀ ਜੇ ਅਸੀਂ ਵਿਸ਼ਵ ਪੱਧਰ ਦੀ ਗੱਲ ਕਰਦੇ ਹਾਂ ਯੂਨਾਈਟਿਡ ਨੇਸ਼ਨ 'ਚ, ਤੇ ਉਹ ਟੀਚਰ ਤੋਂ ਉੱਤੇ ਕੋਈ ਰੁਤਬਾ ਪ੍ਰਾਪਤ ਨਹੀਂ ਕਰ ਸਕਦਾ। ਸੋ ਪ੍ਰਿੰਸੀਪਲ ਸਾਹਿਬ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਹੋਸਟ ਕੀਤਾ।